ਹੁਣ ਮੈਂ ਗੱਲ ਕਰ ਦਿੰਦਾ ਸਸਤੀ ਜ਼ਮੀਨ ਦੀ। ਹੁਣ ਮੈਂ ਕਹਿ ਦਿੰਦਾ ਕਿ ਜ਼ਮੀਨਾਂ ਦੋਸਤੋ ਸਸਤੀਆਂ ਹੋ ਗਈਆਂ, ਜ਼ਮੀਨਾਂ ਹੁਣ ਵੀਰ ਰੇਟ ਡਿੱਗ ਪਏ। ਹੁਣ ਮਤਲਬ ਮੈਂ ਕਹਿ ਦਿੰਦਾ ਕਿ ਜ਼ਮੀਨਾਂ ਦਸੰਬਰ ਦੇ ਵਿੱਚ ਜਿਹੜਾ ਰੇਟ ਹੈ ਸੱਠ ਲੱਖ ਵਾਲੀ ਦਾ ਤੀਹ ਲੱਖ ਰੁਪਏ ਤੇ ਰੇਟ ਆ ਜਾਊਗਾ। ਸੱਠ ਲੱਖ ਵਾਲੀ ਦਾ ਰੇਟ ਤੀਹ ਲੱਖ ਦੇ ਉੱਪਰ ਆ ਜਾਊਗਾ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਦੋਸਤੋ, ਇੱਕ ਕਹਾਵਤ ਹੈ, ਜਿਹਦੇ ਘਰੇ ਦਾਣੇ ਉਹਦੇ ਕਮਲੇ ਵੀ ਸਿਆਣੇ। ਅੱਜ ਮੈਂ ਗੱਲਬਾਤ ਕਰੂੰਗਾ ਕਿ ਜਿਹੜਾ ਅਸੀਂ ਜ਼ਮੀਨ ਖਰੀਦ ਕੇ ਉਹਦੇ ਚੋਂ ਸਾਨੂੰ ਕੀ ਬਚਦਾ ਹੈ ਜਾਂ ਕਿੰਨਾ ਸਾਡਾ ਨੁਕਸਾਨ ਹੁੰਦਾ ਹੈਗਾ, ਕੀ ਸਾਨੂੰ ਪਝੱਤਰ ਹਜ਼ਾਰ, ਅੱਸੀ ਹਜ਼ਾਰ, ਪਚਾਸੀ ਹਜ਼ਾਰ ਰੁਪਇਆ ਠੇਕਾ ਦੇ ਕੇ ਵੀ ਸਾਨੂੰ ਕੁਝ ਬਚਦਾ ਜਾਂ ਨਹੀਂ ਬਚਦਾ। ਪੂਰੀ ਡਿਟੇਲ ਦੇ ਵਿੱਚ ਵੀਡੀਓ ਨੂੰ ਸੁਣਿਓ ਜ਼ਰੂਰ ਅੰਤ ਤੱਕ ਦੋਸਤੋ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਦੋਸਤੋ, ਤੁਸੀਂ ਕਹੋਗੇ ਪਹਿਲਾਂ ਗੱਲ ਕਰਤੀ ਜਿਹਦੇ ਘਰੇ ਦਾਣੇ ਉਹਦੇ ਕਮਲੇ ਵੀ ਸਿਆਣੇ, ਬਾਅਦ ਚ ਕਹਿਤਾ ਅੱਸੀ ਹਜ਼ਾਰ ਰੁਪਇਆ ਠੇਕੇ ਦੇ ਵਿੱਚੋਂ ਕੀ ਬਚਦਾ। ਦੋਸਤੋ, ਇਹਦੀ ਵੀ ਮੈਂ ਗੱਲਬਾਤ ਤੁਹਾਡੇ ਨਾਲ ਸਾਂਝੀ ਕਰੂੰਗਾ ਕਿ ਇਹ ਮੈਂ ਗੱਲ ਤੁਹਾਨੂੰ ਕਿਉਂ ਕਹੀ ਸੀਗੀ। ਹੁਣ ਦੋਸਤੋ, ਪਹਿਲਾਂ ਆਪਾਂ ਗੱਲਬਾਤ ਕਰਦੇ ਹਾਂ ਕਿ ਅੱਜ ਜੇ ਅਸੀਂ ਠੇਕਾ ਜ਼ਮੀਨ ਦਾ ਲਾਉਣੇ ਆ ਤਾਂ ਵਧੀਆ ਤੋਂ ਵਧੀਆ ਜ਼ਮੀਨਾਂ ਦੇ ਠੇਕੇ ਨੇ ਜਿਹੜੇ ਪਝੱਤਰ ਹਜ਼ਾਰ ਤੋਂ ਲੈ ਕੇ ਪਚਾਸੀ ਹਜ਼ਾਰ ਤੱਕ ਦੇ ਆਮ ਠੇਕੇ ਹੈਗੇ ਆ। ਅਗਰ ਅੱਜ ਅਸੀਂ ਦੇਖੀਏ ਕਿ ਸਾਨੂੰ ਠੇਕੇ ਤੇ ਜ਼ਮੀਨ ਲੈ ਕੇ ਬਚਦਾ ਕੀ ਹੈ, ਮਤਲਬ ਇਹ ਤਾਂ ਹੁਣ ਜਾਣਨ ਜਿਹੜੇ ਠੇਕੇ ਤੇ ਲੈਂਦੇ ਨੇ, ਇੱਕ ਦੂਜੇ ਨਾਲ ਜਿੱਦ ਜਿੱਦ ਕੇ ਵੀ ਲੈਂਦੇ ਨੇ, ਲੇਕਿਨ ਉਹ ਉਹਦੇ ਚੋਂ ਕਿੰਨਾ ਕੁ ਪ੍ਰੋਫਿਟ ਕੱਢ ਲੈਂਦੇ ਨੇ ਇਹ ਤਾਂ ਦੇਖੋ ਉਹ ਜਾਣਨ, ਪਰ ਸਾਨੂੰ ਨਹੀਂ ਲੱਗਦਾ ਹੈਗਾ ਕਿ ਉਹਦੇ 'ਚ ਕੋਈ ਬਹੁਤ ਵੱਡੀ ਕਮਾਈ ਹੁੰਦੀ ਹੋਵੇਗੀ, ਕਿਉਂਕਿ ਜਿੰਨੇ ਖਰਚੇ ਜਾਂ ਸਪੋਜ਼ ਕਰ ਲਓ ਕੋਈ ਰੱਬ ਦੀ ਕਰੋਪੀ ਆ ਜਾਂਦੀ ਹੈ, ਫਿਰ ਵੀ ਆਪਾਂ ਕੀ ਕਰ ਸਕਦੇ ਹਾਂ, ਉਹਦੇ ਅੱਗੇ ਆਪਣਾ ਕੋਈ ਜ਼ੋਰ ਨਹੀਂ ਚੱਲਦਾ। ਪਰ ਦੋਸਤੋ, ਮੈਂ ਅੱਜ ਗੱਲਬਾਤ ਕਰਨੀ ਹੈ ਤੁਹਾਡੇ ਨਾਲ ਕਿ ਅਗਰ ਅਸੀਂ ਜ਼ਮੀਨ ਜਿੰਨੀ ਮਹਿੰਗੀ ਲੈਂਦੇ ਹਾਂ, ਕੀ ਉਹਦੇ 'ਚ ਸਾਨੂੰ ਫਿਰ ਅੱਸੀ ਪਚਾਸੀ ਹਜ਼ਾਰ ਰੁਪਇਆ ਠੇਕਾ ਹੀ ਅਸੀਂ ਲੈਂਦੇ ਹਾਂ। ਕਹਿਣ ਦਾ ਭਾਵ ਸੱਠ ਲੱਖ ਨੂੰ ਜੇ ਅਸੀਂ ਮੰਨ ਲਓ ਵੀ ਜ਼ਮੀਨ ਏਕੜ ਖਰੀਦ ਲਈ, ਜਿਹੜਾ ਕਿ ਅੱਜ ਅਪਰੋਕਸੀਮੇਟਲੀ ਰੇਟ ਹੈਗਾ, ਕਿਤੇ ਵੱਧ ਵੀ ਨੇ ਕਿਤੇ ਘੱਟ ਵੀ ਨੇ, ਆਪਾਂ ਸੱਠ ਲੱਖ ਨੂੰ ਮੰਨ ਮੰਨ ਕੇ ਚੱਲ ਪੈਂਦੇ ਹਾਂ। ਸੱਠ ਲੱਖ ਰੁਪਈਆ ਆਪਾਂ ਨੇ ਲਾਇਆ ਇੱਕ ਏਕੜ ਦੇ ਉੱਪਰ, ਔਰ ਇੱਕ ਏਕੜ ਦੇ ਜੇ ਆਪਾਂ ਸੱਠ ਲੱਖ ਦਾ ਵਿਆਜ ਲਾਉਣੇ ਆ ਤਾਂ ਸਾਨੂੰ ਦੋਸਤੋ ਸੱਠ ਹਜ਼ਾਰ ਰੁਪਈਆ ਇੱਕ ਰੁਪਈਏ ਸੈਂਕੜੇ ਦੇ ਨਾਲ, ਮੈਂ ਸਿਰਫ ਇੱਕ ਰੁਪਈਏ ਸੈਂਕੜੇ ਦੀ ਗੱਲ ਕਰੂੰਗਾ, ਇੱਕ ਰੁਪਈਏ ਸੈਂਕੜੇ ਦੇ ਨਾਲ ਸਾਨੂੰ ਸੱਤ ਲੱਖ ਵੀਹ ਹਜ਼ਾਰ ਰੁਪਈਆ ਸਾਲ ਦਾ ਵਿਆਜ ਹੋ ਗਿਆ ਇਹ ਰਕਮ ਦਾ। ਸੱਤ ਲੱਖ ਵੀਹ ਹਜ਼ਾਰ ਰੁਪਈਆ ਸਾਨੂੰ ਵਿਆਜ ਬਣ ਗਿਆ ਇੱਕ ਰੁਪਈਏ ਸੈਂਕੜੇ ਤੇ ਜੇ ਅਸੀਂ ਵਿਆਜ ਤੇ ਜ਼ਮੀਨ ਦਿੰਨੇ ਆ, ਆਪਣਾ ਪੈਸਾ ਦਿੰਨੇ ਆ। ਲੇਕਿਨ ਉਧਰੋਂ ਸੱਠ ਲੱਖ ਦਾ ਏਕੜ ਖਰੀਦ ਕੇ ਸਾਨੂੰ ਕੀ ਬਚਿਆ? ਆਪਣਾ ਪਚਾਸੀ ਹਜ਼ਾਰ ਰੁਪਇਆ। ਸਾਨੂੰ ਕੀ ਬਣਿਆ? ਪਚਾਸੀ ਹਜ਼ਾਰ ਰੁਪਇਆ ਬਚਤ, ਮਤਲਬ ਸਾਨੂੰ ਠੇਕਾ ਸਾਡੇ ਕੋਲ ਘਰੇ ਆਇਆ ਪਚਾਸੀ ਹਜ਼ਾਰ ਰੁਪਇਆ। ਜੇ ਠੇਕਾ ਆਇਆ ਸੱਤ ਲੱਖ ਵੀਹ ਹਜ਼ਾਰ ਦੇ ਵਿੱਚੋਂ ਅਸੀਂ ਕੱਢ ਲੈਂਦੇ ਹਾਂ ਤਾਂ ਛੇ ਲੱਖ ਪੈਂਤੀ ਹਜ਼ਾਰ ਰੁਪਇਆ ਸਾਨੂੰ ਵਿਆਜ ਦੇ ਹਿਸਾਬ ਨਾਲ ਘਾਟਾ ਪੈ ਗਿਆ। ਜੇ ਚਲੋ ਆਪਾਂ ਮ- ਮੰਨ ਕੇ ਚੱਲੀਏ ਵੀ ਲੱਖ ਰੁਪਈਆ ਵੀ ਲਾ ਲਈਏ ਠੇਕਾ ਜਾਂ ਕਮਾਈ ਲਾ ਲਈਏ ਵੀ ਚਲੋ, ਹਾਂਜੀ, ਜੇ ਅਸੀਂ ਇੱਕ ਲੱਖ ਰੁਪਈਆ ਵੀ ਆਮਦਨ ਮੰਨ ਲਈਏ ਤਾਂ ਵੀ ਛੇ ਲੱਖ ਰੁਪਈਆ ਸਾਨੂੰ ਵਿਆਜ ਦੇ ਨਾਲ ਹੀ ਘਾਟਾ ਪੈ ਗਿਆ। ਹੁਣ ਇਹਦਾ ਦੋਸਤੋ ਮੈਂ ਕਰ ਕਿਉਂ ਰਿਹਾ ਇਹ ਗੱਲ? ਕਿਉਂਕਿ ਸਾਨੂੰ ਕੁਝ ਨਾ ਕੁਝ ਤਾਂ ਦਿਮਾਗ ਨਾਲ ਸੋਚਣਾ ਪਊਗਾ ਯਾਰ। ਅਸੀਂ ਤਾਂ ਬਿਲਕੁਲ ਇੱਕੋ ਹੀ ਜਿਹੜੀ ਲਕੀਰ ਪਹਿਲਾਂ ਤੋਂ ਚੱਲੀ ਆ ਰਹੀ ਆ, ਉਸੇ ਲਕੀਰ ਤੇ ਹੀ ਅਸੀਂ ਚੱਲਦੇ ਆ ਰਹੇ ਹਾਂ। ਮੇਰਾ ਕਹਿਣ ਦਾ ਮਤਲਬ ਕੀ ਆ ਕਿ ਸਾਨੂੰ ਦਿਮਾਗ ਦੀ ਬੱਤੀ ਤਾਂ ਜਲਾਉਣੀ ਪੈਣੀ ਆ ਨਾ। ਹੁਣ ਇੱਥੇ ਮੈਂ ਗੱਲ ਕਰਦਾਗਾ ਕਿ ਜਿਹਦੇ ਘਰੇ ਦਾਣੇ ਉਹਦੇ ਕਮਲੇ ਵੀ ਸਿਆਣੇ। ਮੈਂ ਕਿਉਂ ਕਿਹਾ ਸੀਗਾ? ਕਿਉਂਕਿ ਦੋਸਤੋ ਜਦੋਂ ਕਹਿੰਦੇ ਗਰੀਬੀ ਹੁੰਦੀ ਆ, ਜਿਹਦੇ ਘਰੇ ਦਾਣੇ ਨਹੀਂ ਹੁੰਦੇ ਉਹਦੇ ਸਾਰੇ ਕਮਲੇ ਹੀ ਹੁੰਦੇ ਨੇ, ਕਿਉਂਕਿ ਉਹ ਉਹਨੂੰ ਤਾਂ ਕੋਈ ਬੰਦਾ ਸਮਝਦਾ ਹੀ ਨਹੀਂ। ਲੇਕਿਨ ਜਿਹਦੇ ਘਰੇ ਦਾਣੇ ਉਹਦੇ ਕਮਲੇ ਵੀ ਸਿਆਣੇ। ਹੁਣ ਜਿਹਦੇ ਘਰੇ ਪੈਸੇ ਆ ਜਾਂਦੇ ਨੇ, ਜਿਹੜੇ ਲੋਕ ਆ ਆਪਣੀ ਕਰੋੜਾਂ ਰੁਪਈਆਂ ਦੀ ਕੋਈ ਪ੍ਰਾਪਰਟੀ ਵੇਚ ਲੈਂਦੇ ਆ, ਉਹੀ ਜ਼ਮੀਨ ਲੈਂਦੇ ਨੇ ਨਾ, ਉਹਨਾਂ ਦੇ ਤਾਂ ਕਮਲੇ ਵੀ ਸਿਆਣੇ ਹੋ ਗਏ। ਜਿਹਦੇ ਘਰੇ ਅੱਜ ਕੋਈ ਜਾਇਦਾਦ ਵੇਚ ਕੇ ਦਸ ਕਰੋੜ ਵੀਹ ਕਰੋੜ ਰੁਪਈਆ ਆ ਗਿਆ, ਕੀ ਉਹਦੇ ਅਜੇ ਵੀ ਕਮਲੇ ਸਿਆਣੇ ਨਹੀਂ ਹੋਏ? ਕਿ ਅਜੇ ਵੀ ਅਸੀਂ ਇੰਨਾ ਪੈਸਾ ਘਰੇ ਆਉਣ ਦੇ ਬਾਵਜੂਦ ਵੀ ਸਾਡੀ ਇੱਕੋ ਹੀ ਗੱਲ ਹੈ ਕਿ ਅਸੀਂ ਤਾਂ ਜ਼ਮੀਨ ਹੀ ਖਰੀਦਣੀ ਆ। ਕੀ ਅਸੀਂ ਉਦੋਂ ਬੈਠ ਕੇ ਦਿਮਾਗ ਲੜਾ ਨਹੀਂ ਸਕਦੇ ਕਿ ਸਾਨੂੰ ਜ਼ਮੀਨ ਦੇ ਵਿੱਚੋਂ ਕਿੰਨੀ ਆਮਦਨ ਹੋਊਗੀ ਤੇ ਸਾਨੂੰ ਜੇ ਅਸੀਂ ਕੋਈ ਹੋਰ ਕੰਮ ਕਰਦੇ ਆ ਤਾਂ ਉਹਦੇ ਚੋਂ ਕਿੰਨੀ ਆਮਦਨ ਹੋਊਗੀ? ਜਾਂ ਫਿਰ ਅਸੀਂ ਜ਼ਮੀਨ ਜੇ ਲੈਣੀ ਹੋਈ ਆ ਤਾਂ ਜ਼ਮੀਨ ਦੇ ਵਿੱਚੋਂ ਜਿਹੜੇ ਮੈਂ ਬਾਰ-ਬਾਰ ਤੁਹਾਨੂੰ ਦੋਸਤੋ ਮੈਂ ਜ਼ਿਕਰ ਕਰਦਾ ਰਹਿਣਾਗਾ ਕਿ ਤੁਸੀਂ ਪਾਪੂਲਰਾਂ ਦੀ ਖੇਤੀ, ਸਫੈਦਿਆਂ ਦੀ ਖੇਤੀ, ਬਾਂਸ ਦੀ ਖੇਤੀ, ਮਤਲਬ ਤੁਹਾਨੂੰ ਹੁਣ ਪਾਮ ਦੀ ਖੇਤੀ ਦੱਸਿਆ, ਇਹੋ ਜਿਹੀਆਂ ਅਨੇਕਾਂ ਖੇਤੀਆਂ ਨੇ, ਇਹੋ ਜਿਹੀਆਂ ਅਨੇਕਾਂ ਹੀ ਖੇਤੀਆਂ ਨੇ ਜਿਹੜੀਆਂ ਤੁਸੀਂ ਕਰ ਸਕਦੇ ਹੋ ਪਰ ਨਹੀਂ ਕਰਦੇ, ਕਿਉਂਕਿ ਉਹ ਤੁਹਾਨੂੰ ਲੱਗਦਾ ਹੈ ਕਿ ਉਹ ਤਾਂ ਜਿਹੜਾ ਕੋਈ ਕਰ ਰਿਹਾ ਇਹ ਤਾਂ ਉਹਦੀ ਖਾਤਰ ਹੀ ਬਣੀ ਹੋਈ ਆ, ਸਾਡੀ ਖਾਤਰ ਤਾਂ ਇਹ ਗੱਲ ਬਣੀ ਹੀ ਨਹੀਂ ਹੋਈ, ਜਦੋਂ ਕਿ ਇਹ ਬਿਲਕੁਲ ਗਲਤ ਹੈ। ਅਗਰ ਤੁਸੀਂ ਆਪਦੇ ਅਨਕੌਂਸ਼ੀਅਸ ਮਾਈਂਡ ਦੇ ਵਿੱਚ ਇਹ ਗੱਲ ਬਿਠਾ ਲਵੋ ਕਿ ਨਹੀਂ ਮੈਂ ਵੀ ਇਹ ਕੁਝ ਕਰਕੇ ਦਿਖਾਵਾਂਗਾ, ਤਾਂ ਕੋਈ ਦੁਨੀਆ ਦੀ ਤਾਕਤ ਤੁਹਾਨੂੰ ਕਾਮਯਾਬ ਹੋਣ ਤੋਂ ਨਹੀਂ ਰੋਕ ਸਕਦੀ। ਹੁਣ ਦੋਸਤੋ ਮੈਂ ਮੈਨੂੰ ਲੈ ਲਓ, ਮੈਂ ਆਪਣਾ ਚੈਨਲ ਚਲਾਉਣਾਗਾ, ਮੇਰੇ ਸੱਤ ਚੈਨਲ ਮੋਨੇਟਾਈਜ਼ ਨੇ ਜਿਨ੍ਹਾਂ ਨੂੰ ਮੈਂ ਆਪ ਹੀ ਸਾਰਾ ਕੁਝ ਕਰਦਾ, ਐਡਿਟ ਵੀ ਕਰਦਾ, ਵੀਡੀਓ ਵੀ ਬਣਾਉਣਾ, ਵੀਡੀਓ ਪਾਉਣਾ ਵੀ ਆ, ਉਹਨਾਂ ਨੂੰ ਵਾਇਰਲ ਵੀ ਕਰਦਾ। ਮਤਲਬ ਕਿ ਮੈਂ ਆਪਣੇ ਮਾਈਂਡ ਦੇ ਵਿੱਚ ਇਹ ਬਿਠਾ ਲਿਆ ਕਿ ਮੈਂ ਕਰ ਸਕਦਾਗਾ ਔਰ ਮੈਂ ਕਰਕੇ ਦਿਖਾਵਾਂਗਾ ਔਰ ਮੈਂ ਕਰ ਰਿਹਾਗਾ। ਯਾਨੀ ਕਹਿਣ ਦਾ ਭਾਵ ਜਦੋਂ ਕਿ ਮੇਰੇ ਨਾਲ ਕੋਈ ਰਿਲੇਟਡ ਹੀ ਨਹੀਂ ਸੀ ਗੱਲ, ਕਿੱਥੇ ਇੱਕ ਸਿਆਸਤ ਦੇ ਵਿੱਚ ਬੰਦਾ ਉੱਨੀ ਸੌ ਤਰਾਨਵੇਂ ਤੋਂ ਸਰਪੰਚ ਬਣਿਆ ਹੋਇਆ, ਲੋਕਾਂ ਦੇ ਵਿੱਚ ਵਿਚਰਨ ਵਾਲਾ, ਮਤਲਬ ਕਿੱਥੇ ਚੈਨਲ, ਕਿੱਥੇ ਇਹ ਟੈਕਨੋਲੋਜੀ ਦੀਆਂ ਗੱਲਾਂ। ਲੇਕਿਨ ਮਨ ਨੇ ਇੱਕ ਵਾਰੀ ਮੰਨ ਲਿਆ, ਨਹੀਂ ਯਾਰ ਗੁਰਮੀਤ ਸਿੰਘ ਕਰਾਂਗੇ, ਕਰਕੇ ਦਿਖਾਇਆ। ਕੀ ਹੁਣ ਤੁਸੀਂ ਜੇ ਤੁਹਾਡੇ ਕੋਲੇ ਜ਼ਮੀਨ ਜਾਇਦਾਦ ਜਾਂ ਤੁਹਾਡੇ ਕੋਲ ਪੈਸੇ ਆ ਗਏ, ਕੀ ਤੁਸੀਂ ਇੱਕ ਮਿੰਟ ਬੈਠ ਕੇ ਇਹ ਨਹੀਂ ਸੋਚ ਸਕਦੇ ਕਿ ਆਪਾਂ ਜਿਹੜੀ ਜ਼ਮੀਨ ਲੈਣ ਚੱਲੇ ਆ, ਇਸ ਜ਼ਮੀਨ ਤੋਂ ਆਮਦਨ ਆਪਾਂ ਨੂੰ ਭਾਈ ਸਾਹਿਬ ਇੰਨੀ ਆਏਗੀ? ਕੀ ਤੁਸੀਂ ਭਰਾ ਜਾਂ ਪੁੱਤ ਨਾਲ ਬੈਠ ਕੇ ਇਹ ਨਹੀਂ ਰਾਇ ਕਰ ਸਕਦੇ ਕਿ ਜੇ ਆਪਾਂ ਯਾਰ ਕੋਈ ਰੈਂਟਲ ਪ੍ਰਾਪਰਟੀ ਲੈ ਲਈਏ, ਅਗਰ ਆਪਾਂ ਇਹ ਤੋਂ ਕੁਝ ਹਟ ਕੇ ਲੈ ਲਈਏ, ਜਿਹਦੇ ਨਾਲ ਆਪਾਂ ਨੂੰ ਜ਼ਮੀਨ ਦੀ ਆਮਦਨ ਦਸ ਲੱਖ ਰੁਪਇਆ ਸਾਲ ਦੀ ਆਊਗੀ ਦਸ ਕਿੱਲਿਆਂ ਚੋਂ, ਤੇ ਜੇ ਆਪਾਂ ਇਹੀ ਕੋਈ ਆਪਾਂ ਸ਼ੋਰੂਮ ਤੇ ਜਾਂ ਕਿਸੇ ਹੋਰ ਚੀਜ਼ ਤੇ ਪੈਸੇ ਲਾ ਲੈਂਦੇ ਹਾਂ ਤਾਂ ਆਪਾਂ ਨੂੰ ਪੰਜਾਹ ਲੱਖ ਰੁਪਇਆ ਆਊਗਾ। ਮਤਲਬ ਇਹ ਕਿੱਡਾ ਕਲ ਜਬਰ ਹੈਗਾ। ਜਿਹਦੇ ਕੋਲ ਤਾਂ ਪੈਸੇ ਨਹੀਂ ਹੈਗੇ, ਉਹ ਤਾਂ ਦੇਖੋ ਦੋਸਤੋ ਇਹਨਾਂ ਗੱਲਾਂ 'ਚ ਪੈ ਹੀ ਨਹੀਂ ਸਕਦਾ, ਜਦੋਂ ਪੈਸੇ ਹੀ ਨਹੀਂ ਲਊਗਾ ਕਿੱਥੋਂ। ਲੇਕਿਨ ਜੇ ਤੁਹਾਡੇ ਕੋਲੇ ਦਸ ਕਰੋੜ ਰੁਪਇਆ ਘਰੇ ਪਿਆ ਗਾ, ਤੁਸੀਂ ਉਹ ਦਸ ਕਰੋੜ ਰੁਪਏ ਨੂੰ ਕਿਤੇ ਵੀ ਐਡਜਸਟ ਕਰਨਾਗਾ। ਹੁਣ ਤੁਸੀਂ ਇਹ ਤਾਂ ਸੋਚੋਗੇ ਨਾ ਕਿ ਜਿਸ ਚੀਜ਼ ਤੇ ਆਪਾਂ ਲਾ ਰਹੇ ਹਾਂ ਉਹਦੀ ਆਮਦਨ ਆਪਾਂ ਨੂੰ ਸਾਲ ਬਾਅਦ ਇੰਨੀ ਆਉਣੀ ਆ। ਚਲੋ ਮੰਨ ਲਿਆ ਇੱਕ ਗੱਲ, ਮੈਂ ਤੁਹਾਡੀ ਗੱਲ ਨੂੰ ਵੱਡੀ ਕਰਦਾ ਕਿ ਆਪਾਂ ਕਹਿੰਦੇ ਨੇ ਯਾਰ ਇਹ ਸੌਖਾ ਕੰਮ ਹੈ ਖੇਤੀਬਾੜੀ ਦਾ, ਸਾਨੂੰ ਕਰਨਾ ਆਉਂਦਾ ਹੈ। ਪਰ ਜ਼ਿਆਦਾਤਰ ਲੋਕ ਜਿਹੜੇ ਹੁਣ ਆਪਣੇ ਪਿੰਡ ਨੂੰ ਛੱਡ ਕੇ ਦੂਜੀ ਜਗ੍ਹਾ ਤੇ ਜ਼ਮੀਨ ਲੈਂਦੇ ਨੇ, ਉਹ ਸਿਰਫ ਠੇਕੇ ਤੇ ਦਿੰਦੇ ਨੇ। ਉਹਨਾਂ ਨੂੰ ਕੀ ਲੱਗਦਾ ਕਿ ਚੱਲ ਯਾਰ ਆਪਾਂ ਠੇਕੇ ਤੇ ਦਿੱਤੀ, ਠੇਕਾ ਆਪਣੇ ਕੋਲ ਘਰੇ ਆ ਜਾਂਦਾ। ਭਾਈ ਸਾਹਿਬ ਠੇਕਾ ਵੀ ਤੁਹਾਡੇ ਕੋਲ ਘਰੇ, ਜੇ ਬੰਦਾ ਫਿਰ ਕੋਈ ਕੱਲ੍ਹ ਨੂੰ ਕਹਿ ਦੇਵੇ ਮੈਂ ਤਾਂ ਛੱਡਣੀ ਆ, ਦੁਬਾਰਾ ਠੇਕੇ ਤੇ ਦੇਣ ਜਾਣਾ ਪਊ, ਜਾਂ ਕੋਈ ਹੋਰ ਪ੍ਰੋਬਲਮ ਆ ਗਈ, ਮੋਟਰ ਖਰਾਬ ਹੋ ਗਈ, ਉਹ ਹੋ ਗਿਆ, ਉਹ ਹੋ ਗਿਆ, ਸੌ ਗੱਲਾਂ ਜ਼ਮੀਨ ਦੇ ਵਿੱਚ ਹੁੰਦੀਆਂ ਨੇ। ਲੇਕਿਨ ਇੱਕ ਚੀਜ਼ ਆਪਾਂ ਰੈਂਟ ਤੇ ਪ੍ਰਾਪਰਟੀ ਲੈ ਲਈ, ਉਹਦਾ ਤੁਹਾਨੂੰ ਖਾਤੇ ਦੇ ਵਿੱਚ ਤੁਹਾਡੇ ਰੈਂਟ ਆ ਜਾਣਾ, ਉਹਦੇ 'ਚ ਕੀ ਔਖਿਆਈ ਹੈ ਜੀ? ਇੱਕ ਵਾਰੀ ਤੁਸੀਂ ਚੀਜ਼ ਖਰੀਦ ਲਈ, ਖਰੀਦ ਕੇ ਤੁਹਾਡੇ ਨਾਮ ਸਾਰਾ ਕੁਝ A to Z ਹੋ ਗਿਆ, ਸ਼ੋਰੂਮ ਵੀ ਤੁਹਾਡੇ ਨਾਮ ਹੋ ਗਿਆ, ਆਪਣਾ ਐਗਰੀਮੈਂਟ ਵੀ ਤੁਹਾਡੇ ਨਾਮ ਹੋ ਗਿਆ, ਤੁਹਾਡੇ ਖਾਤੇ ਦੇ ਵਿੱਚ ਸਿਰਫ ਪੈਸੇ ਆਉਣੇ ਨੇ। ਉਹਦੇ 'ਚ ਕੀ, ਤੁਸੀਂ ਕੈਨੇਡਾ ਬੈਠੇ ਹੋ, ਤੁਸੀਂ ਅਮਰੀਕਾ ਬੈਠੇ ਹੋ, ਤੁਸੀਂ ਕਿਤੇ ਵੀ ਬੈਠੇ ਹੋ, ਤੁਹਾਡੇ ਮਤਲਬ ਜਿਹੜੀ ਆਮਦਨ ਆ ਤੁਹਾਡੇ ਕੋਲ ਆ ਰਹੀ ਆ, ਤੁਸੀਂ ਸੁੱਤੇ ਪਏ ਹੋ, ਤੁਹਾਡੇ ਤੁਹਾਡਾ ਮੀਟਰ ਚੱਲ ਰਿਹਾਗਾ, ਤੁਹਾਡਾ ਮੀਟਰ ਚੱਲ ਰਿਹਾ, ਤੁਸੀਂ ਜਾਗਦੇ ਵੀ ਪੈਸੇ ਕਮਾ ਰਹੇ ਹੋ, ਤੁਸੀਂ ਸੁੱਤੇ ਪਏ ਵੀ ਪੈਸੇ ਕਮਾ ਰਹੇ ਹੋ, ਤੁਸੀਂ ਆਪਦੇ ਪਿੰਡ ਦੇ ਵਿੱਚ ਬੈਠੇ ਵੀ ਪੈਸੇ ਕਮਾ ਰਹੇ ਹੋ, ਤੁਸੀਂ ਕੈਨੇਡਾ ਦੇ ਵਿੱਚ ਬੈਠੇ ਬੈਠੇ ਵੀ ਪੈਸੇ ਕਮਾ ਰਹੇ ਹੋ। ਹੋਰ ਕੀ ਔਖਾ ਹੋ ਗਿਆ ਇਹਦੇ ਵਿੱਚ? ਔਖਾ ਕੀ ਆ ਕਿ ਅਸੀਂ ਦੂਜੇ ਪਾਸੇ ਨੂੰ ਸੋਚਣਾ ਨਹੀਂ ਹੈਗਾ। ਲੇਕਿਨ ਦੋਸਤੋ ਹੁਣ ਮੈਂ ਜਿਹੜੀ ਗੱਲ ਪਹਿਲਾਂ ਕੀਤੀ ਸੀ ਕਿ ਜਿਹੜੇ ਵੀਰ ਇਹਨਾਂ ਹੀ ਜ਼ਮੀਨਾਂ ਨੂੰ ਠੇਕੇ ਤੇ ਲੈ ਲੈਂਦੇ ਨੇ, ਠੇਕੇ ਤੇ ਲੈਣ ਵਾਲੇ ਵੀਰਾਂ ਨੂੰ ਵੀ ਕੀ ਬਚਦਾ? ਉਹ ਵੀ ਮੈਂ ਤਾਂ ਮਤਲਬ ਚਲੋ ਚਲੋ ਉਹਨਾਂ ਦੀ ਇੱਕ ਗੱਲ ਜ਼ਰੂਰ ਸਮਝ ਆਉਂਦੀ ਆ ਕਿ ਜਿਹਦੇ ਕੋਲ ਕੋਈ ਸਾਧਨ ਹੋਰ ਨਹੀਂ ਹੈਗਾ, ਉਹਨਾਂ ਨੇ ਤਾਂ ਖੇਤੀ ਕਰਨੀ ਆ, ਉਹਨਾਂ ਕੋਲੇ ਪੰਜ ਕਿੱਲੇ ਠੇਕੇ ਆਪਦੀ ਜ਼ਮੀਨ ਹੈ ਤੇ ਲੇਕਿਨ ਨਾਲ ਅਗਲੇ ਨੇ ਦਸ ਕਿੱਲੇ ਠੇਕੇ ਤੇ, ਕਿਉਂਕਿ ਉਹਨੇ ਟਰੈਕਟਰ, ਉਹਨੇ ਟਰਾਲੀਆਂ, ਉਹਨੇ ਜਿਹੜੀਆਂ ਚੀਜ਼ਾਂ ਨੇ ਉਹ ਲਈਆਂ ਹੋਈਆਂ ਨੇ, ਉਹਦੇ ਕਰਕੇ ਉਹ ਸੋਚਦਾ ਹੈਗਾ ਕਿ ਜਿਹੜੀ ਠੇਕੇ ਤੇ ਜ਼ਮੀਨ ਲਵਾਂਗੇ ਉਹਦੇ ਨਾਲ ਖਰਚੇ ਪੂਰੇ ਹੋ ਜਾਣਗੇ ਤੇ ਪੰਜ ਕਿੱਲਿਆਂ ਦੀ ਆਪਦੀ ਜਿਹੜੀ ਕਮਾਈ ਆ ਉਹ ਘਰੇ ਆ ਜਾਊਗੀ। ਚਲੋ ਇਹ ਗੱਲ ਤਾਂ ਇੱਕ ਤਰ੍ਹਾਂ ਦੀ ਸਮਝ ਪੈਂਦੀ ਆ, ਪਰ ਇੱਕ ਚੀਜ਼ ਤਾਂ ਆਪਾਂ ਕਰ ਸਕਦੇ ਹਾਂ ਜਿਹੜੇ ਸਾਰੇ ਜਾਣੇ, ਦੇਖੋ ਮੈਂ ਤਾਂ ਆਪ ਠੇਕੇ ਦੇ ਦਿੰਦਾ, ਸਾਡੇ ਵਾਲੀ ਨੂੰ ਵੀ ਇੱਕ ਦੂਜੇ ਨਾਲ ਜਿੱਦ ਜਿੱਦ ਕਰਕੇ ਮਹਿੰਗੀ ਲੈਂਦੇ ਨੇ। ਨਹੀਂ ਵੀਰੋ, ਸਿਰਫ ਅਸੀਂ ਇੱਕੋ ਹੀ ਚੀਜ਼ ਦੇਖੀਏ ਕਿ ਸਾਡੀ ਜੇਬ ਕਿਵੇਂ ਭਰਦੀ ਹੈ, ਦੂਜੇ ਦੀ ਖਾਲੀ ਕਿਵੇਂ ਕਰਨੀ ਹੈ, ਇਹ ਨਹੀਂ। ਲੇਕਿਨ ਚੀਜ਼ ਤਾਂ ਇਹ ਸੋਚਣੀ ਆ ਕਿ ਉਹਨਾਂ ਦਾ ਵੀ ਵਿਚਾਰਿਆਂ ਦਾ ਕੋਈ ਮਤਲਬ ਘਰ ਖਰਾਬ ਨਾ ਹੋਵੇ। ਮੇਰਾ ਕਹਿਣ ਦਾ ਭਾਵ ਕਿ ਜਿੱਦ ਜਿੱਦ ਕੇ ਜ਼ਮੀਨਾਂ ਠੇਕੇ ਤੇ ਲੈਣ ਦੀ ਬਜਾਏ ਆਪਾਂ ਦਿਮਾਗ ਦੀ ਬੱਤੀ ਜਲਾਈਏ, ਆਪਣੇ ਘਰ ਨੂੰ ਪਹਿਲਾਂ ਦੇਖੀਏ, ਬਾਕੀ ਗੱਲਾਂ ਬਾਅਦ ਦੇ ਵਿੱਚ ਨੇ। ਸੋ ਦੋਸਤੋ, ਮੈਂ ਜਿਹੜੀਆਂ ਤੁਹਾਨੂੰ ਇਹੋ ਜਿਹੀਆਂ ਵੀਡੀਓ ਜਦੋਂ ਪਾਉਣਾ ਨਾ, ਇਹਨਾਂ ਵੀਡੀਓ ਨੂੰ ਲੋਕ ਬਹੁਤ ਘੱਟ ਦੇਖਦੇ ਨੇ। ਹੁਣ ਮੈਂ ਗੱਲ ਕਰ ਦਿੰਦਾ ਸਸਤੀ ਜ਼ਮੀਨ ਦੀ। ਹੁਣ ਮੈਂ ਕਹਿ ਦਿੰਦਾ ਕਿ ਜ਼ਮੀਨਾਂ ਦੋਸਤੋ ਸਸਤੀਆਂ ਹੋ ਗਈਆਂ, ਜ਼ਮੀਨਾਂ ਹੁਣ ਵੀਰ ਰੇਟ ਡਿੱਗ ਪਏ। ਹੁਣ ਮਤਲਬ ਮੈਂ ਕਹਿ ਦਿੰਦਾ ਕਿ ਜ਼ਮੀਨਾਂ ਦਸੰਬਰ ਦੇ ਵਿੱਚ ਜਿਹੜਾ ਰੇਟ ਹੈ ਸੱਠ ਲੱਖ ਵਾਲੀ ਦਾ ਤੀਹ ਲੱਖ ਰੁਪਏ ਤੇ ਰੇਟ ਆ ਜਾਊਗਾ। ਸੱਠ ਲੱਖ ਵਾਲੀ ਦਾ ਰੇਟ ਤੀਹ ਲੱਖ ਦੇ ਉੱਪਰ ਆ ਜਾਊਗਾ, ਤੇ ਮਤਲਬ ਇਸ ਚੀਜ਼ ਨੂੰ ਲੱਖਾਂ ਵਿਊ ਆਉਣਗੇ, ਮੈਨੂੰ ਪਤਾ ਇਸ ਚੀਜ਼ ਦਾ। ਲੇਕਿਨ ਇਹ ਚੀਜ਼ਾਂ ਨੇ ਜਿਹੜੀਆਂ ਕੱਲੀਆਂ ਅਸੀਂ ਵਿਊ ਲੈਣ ਦੀ ਖਾਤਰ ਨਹੀਂ ਕਰਦੇ, ਸਾਡਾ ਮਤਲਬ ਸਿਰਫ ਹੈਗਾ ਕਿ ਸਹੀ ਜਾਣਕਾਰੀ ਜਾਂ ਸਹੀ ਗੱਲ, ਕਿਉਂਕਿ ਕਈ ਵਾਰੀ ਪਤਾ ਹੋਣ ਦੇ ਬਾਵਜੂਦ ਵੀ ਅਸੀਂ ਉਹ ਕੰਮ ਕਰ ਨਹੀਂ ਪਾਉਂਦੇ ਜਿਹੜਾ ਸਾਨੂੰ ਪਤਾ ਵੀ ਹੁੰਦਾ। ਪਰ ਜਦੋਂ ਕੋਈ ਮੂਹਰੋਂ ਸਟਰੋਂਗਲੀ ਆਪਾਂ ਨੂੰ ਕੋਈ ਬੰਦਾ ਗੱਲਬਾਤ ਸਾਡੀ ਸੁਣ ਲੈਂਦਾ ਤੇ ਉਹਨਾਂ ਦਾ ਮਾਈਂਡ ਬਣ ਜਾਂਦਾ। ਮੈਨੂੰ ਉਹਨਾਂ ਹਜ਼ਾਰਾਂ ਟੈਲੀਫੋਨ ਆਉਂਦੇ ਨੇ, ਬੰਦੇ ਮਿਲਣ ਵੀ ਆਉਂਦੇ ਨੇ। ਚਲੋ ਮੈਨੂੰ ਇਸ ਗੱਲ ਦੀ ਖੁਸ਼ੀ ਹੁੰਦੀ ਆ ਕਿ ਚਲੋ ਯਾਰ ਕਿਸੇ ਦਾ ਮਨ ਜੇ ਉਹਨਾਂ ਦੇ ਅੱਜ ਚਿੰਗਿਆੜੀ ਇਹ ਉੱਠੀ ਆ ਮਨ ਦੇ ਵਿੱਚ ਤਾਂ ਉਹ ਇੱਧਰ ਨੂੰ ਚੱਲਣਗੇ। ਜੇ ਕਿਸੇ ਦਾ ਭਲਾ ਹੋ ਜਾਊਗਾ, ਸਾਡਾ ਕੀ ਜਾਂਦਾ ਹੈਗਾ, ਸਾਡਾ ਕੋਈ ਨੁਕਸਾਨ ਥੋੜ੍ਹਾ ਹੈ। ਸੋ ਦੋਸਤੋ, ਹੁਣ ਉਹੀ ਫਿਰ ਰਿਕੁਐਸਟ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਇੰਨਾ ਹੀ ਤੁਹਾਡੇ ਕੋਲ ਰਿਕੁਐਸਟ ਕਰਾਉਣੀ ਹੁੰਦੀ ਆ, ਹੋਰ ਮੈਂ ਕੁਝ ਨਹੀਂ ਤੁਹਾਡੇ ਤੋਂ ਲੈਣਾ। ਉਹਦੇ ਨਾਲ ਕੀ ਆ ਕਿ ਤੁਹਾਡੇ ਭੈਣ ਭਾਈ ਹੋਰ ਵੀਡੀਓ ਦੇਖ ਲੈਂਦੇ ਨੇ। ਵਾਹਿਗੁਰੂ ਜੀ ਕਾ।